ਮੈਂ ਗੁਰਿੰਦਰਜੀਤ ਕੌਰ, ਪ੍ਰਿੰਸੀਪਲ, ਅਮਰ ਸ਼ਹੀਦ ਲਾਲਾ ਜਗਤ ਨਾਰਾਇਣ Government Girls Senior Secondary School, Nehru Garden, Jalandhar. ਅੱਜ ਸਾਡੇ ਸਕੂਲ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤਿੰਨ ਪੁਆਇੰਟ ਜ਼ੀਰੋ Inspire Meet P T M, mega P T M ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਬਾਈ ਮੰਥਲੀ ਪ੍ਰੀਖਿਆਵਾਂ ਜੋ ਹੋਈਆਂ ਸਨ, ਉਹਨਾਂ ਦੇ ਰਿਜ਼ਲਟ ਡਿਸਕਸ ਕੀਤੇ ਗਏ। ਪੇਰੈਂਟਸ ਬੜੇ ਉਤਸ਼ਾਹ ਦੇ ਨਾਲ ਇਸ ਪੀਟੀਐਮ 'ਚ ਭਾਗ ਲੈਣ ਵਾਸਤੇ ਆਏ ਅਤੇ ਸਾਡੇ ਡਿਸਕਸ ਕਰਨ ਵਾਲੇ ਮੇਨ ਪੁਆਇੰਟਸ ਜੋ ਸੀ, ਉਹ ਸੀ ਇੱਕ ਮਿਸ਼ਨ ਸਮਰੱਥ, ਮਿਸ਼ਨ ਹੰਡਰਡ ਪਰਸੈਂਟ ਅਤੇ ਹੰਡਰਡ ਪਰਸੈਂਟ ਅਟੈਂਡੈਂਸ। ਬੱਚਿਆਂ ਨੂੰ ਉਹਨਾਂ ਦਾ ਰਿਜ਼ਲਟ ਦੱਸਣ ਦੇ ਨਾਲ ਨਾਲ ਪੇਰੈਂਟਸ ਨੂੰ ਰਿਜ਼ਲਟ ਤਾਂ ਦੱਸਿਆ ਹੀ ਆ, ਨਾਲ ਦੀ ਨਾਲ ਮਿਸ਼ਨ ਸਮਰੱਥ ਬਾਰੇ ਵੀ ਗੱਲ ਕੀਤੀ ਗਈ, ਜੋ ਕਿ ਇੱਕ ਬੜਾ ਅੱਛਾ ਪ੍ਰੋਜੈਕਟ ਹੈ, ਜਿਹੜਾ ਕਿ ਛੇਵੀਂ ਤੋਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਵਾਸਤੇ ਹੈ, ਜਿਹਦੇ ਵਿੱਚ ਕਿ ਬੱਚਿਆਂ ਨੂੰ ਉਹਨਾਂ ਦੇ ਲੈਵਲ ਦੇ ਅਨੁਸਾਰ ਪੜ੍ਹਾਈ ਕਰਵਾਈ ਜਾਣੀ ਹੈ। ਖਾਸ ਤੌਰ 'ਤੇ ਤਿੰਨ ਸਬਜੈਕਟਸ ਜਿਹੜੇ ਆ, ਪੰਜਾਬੀ, ਇੰਗਲਿਸ਼ ਅਤੇ ਮੈਥਸ, ਇਸ ਦੇ ਵਾਸਤੇ ਲਏ ਗਏ ਹਨ। ਅਤੇ ਬੱਚਿਆਂ ਦੇ ਪੇਰੈਂਟਸ ਨੇ ਇਹ ਤਸੱਲੀ ਜ਼ਾਹਰ ਕੀਤੀ ਕਿ ਉਹਨਾਂ ਦੇ ਸਾਰੇ ਦੇ ਸਾਰੇ ਜਿਹੜੇ ਬੱਚੇ ਹਨ, ਉਹ ਲੈਵਲ ਟੂ ਦੇ ਵਿੱਚ ਪਹੁੰਚੇ ਹੋਏ ਹਨ ਅਤੇ ਇਸ ਤੋਂ ਅੱਗੇ ਹੋਰ ਇੰਪਰੂਵ ਕਰਾਉਣ ਵਾਸਤੇ ਉਹਨਾਂ ਨੂੰ ਦੱਸਿਆ ਗਿਆ ਕਿ ਜੋ ਸਰਕਾਰ ਵੱਲੋਂ ਸਟੱਡੀ ਮਟੀਰੀਅਲ ਉਪਲਬਧ ਕਰਵਾਇਆ ਗਿਆ ਹੈ, ਉਸ ਨੂੰ ਤਿਆਰ ਕਰਾਉਣ ਦੇ ਵਿੱਚ ਮਾਪੇ ਵੀ ਟੀਚਰਸ ਦਾ ਸਹਿਯੋਗ ਕਰਦੇ ਰਹਿਣ। ਇਸ ਤੋਂ ਇਲਾਵਾ ਇੱਕ ਸਲੋਗਨ ਦਿੱਤਾ ਗਿਆ ਹੈ ਇਸ ਵਾਰ, "Mission hundred percent, give your best." ਇਹਦੇ ਵਿੱਚ ਇਹ ਹੈ ਕਿ ਹੰਡਰਡ ਪਰਸੈਂਟ ਰਿਜ਼ਲਟ ਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਦੇ ਸਾਰੇ ਬੱਚੇ ਜਿਹੜੇ ਹਨ, ਉਹ ਅਸੀਂ ਪਾਸ ਮਾਰਕਸ ਦਵਾ ਕੇ ਪਾਸ ਕਰਵਾ ਦੇਣੇ ਹਨ। ਨਹੀਂ, ਇੰਨਾ ਇਹ ਨਹੀਂ ਹੈ। ਬੱਚੇ ਬੈਸਟ ਦੇਣ ਆਪਣਾ, ਜਿੱਥੇ ਵੀ ਜਿਸ ਸਟੇਜ 'ਤੇ ਬੱਚੇ ਅੱਜ ਹੈਗੇ ਆ, ਜਿਸ ਦਰਜੇ 'ਤੇ ਵੀ ਅੱਜ ਬੱਚੇ ਬੈਠੇ ਆ, ਉਹਦੇ ਨਾਲੋਂ ਜਿੰਨਾ ਕੁ ਵੀ ਬਿਹਤਰੀ ਦਾ ਸਕੋਪ ਹੈ, ਉਹ ਆਪਣੀ ਮਿਹਨਤ ਦੇ ਨਾਲ ਉਸ ਸਕੋਪ ਨੂੰ ਪੂਰਾ ਕਰਨ ਅਤੇ ਆਪਣਾ ਇੱਕ ਲਕਸ਼ ਨਿਰਧਾਰਤ ਕਰਨ ਅਤੇ ਹਾਈਐਸਟ ਸਟੇਜ ਵੱਲ ਵਧਣ। ਇਹਦੇ ਵਾਸਤੇ ਪੇਰੈਂਟਸ ਨੂੰ ਦੱਸਿਆ ਗਿਆ ਕਿ ਸਰਕਾਰ ਦੀਆਂ ਹਦਾਇਤਾਂ ਹਨ ਅਤੇ ਈ ਐਮ ਸਾਹਿਬ ਦਾ ਇਹ ਇੱਕ ਬੜਾ ਵੱਡਾ ਸੰਦੇਸ਼ ਹੈ ਕਿ ਹਰ ਇੱਕ ਬੱਚੇ ਨੂੰ ਆਪਣੇ ਘਰ ਦੇ ਵਿੱਚ ਇੱਕ ਬੈਠਣ ਵਾਸਤੇ ਜਗ੍ਹਾ ਹੋਵੇ ਪ੍ਰੋਪਰ, ਜਿੱਥੇ ਬੈਠ ਕੇ ਉਹ ਪੜ੍ਹੇ, ਜਿਸ ਨੂੰ ਉਹ ਆਪਣਾ ਸਟੱਡੀ ਕੋਰਨਰ ਬਣਾ ਲਵੇ, ਜਿਹਦੇ ਵਿੱਚ ਆਪਣਾ ਟਾਈਮ ਟੇਬਲ ਫਿਕਸ ਕਰੇ ਅਤੇ ਟੀਚਰਸ ਦੇ ਦਿੱਤੇ ਹੋਏ ਸਾਰੇ ਕੰਮ ਨੂੰ ਬੜੀ ਪਲੈਨਿੰਗ ਦੇ ਨਾਲ ਉਹ ਕਰਦਾ ਹੋਵੇ ਅਤੇ ਪੜ੍ਹਦਾ ਹੋਵੇ ਅਤੇ ਅੱਗੇ ਵੱਧਦਾ ਹੋਵੇ।
ਇਸ ਤੋਂ ਇਲਾਵਾ ਪੇਰੈਂਟਸ ਨੂੰ ਦੱਸਿਆ ਗਿਆ ਕਿ ਬੱਚਾ ਜਿਹੜਾ ਆ ਉਹ ਪੜ੍ਹਾਈ ਦੇ ਵਿੱਚ ਉਦੋਂ ਕਮਜ਼ੋਰ ਰਹਿੰਦਾ ਹੈ ਜਦੋਂ ਉਹ ਸਕੂਲ 'ਚ ਰੈਗੂਲਰ ਨਹੀਂ ਆਉਂਦਾ। ਹਰ ਇੱਕ ਟੀਚਰ ਨੇ ਪੇਰੈਂਟਸ ਨੇ ਪੇਰੈਂਟਸ ਨਾਲ ਇਹ ਜ਼ਰੂਰ ਗੱਲ ਕੀਤੀ ਕਿ ਬੱਚਾ ਹਰ ਰੋਜ਼ ਸਕੂਲ ਆਉਂਦਾ ਹੋਵੇ, ਖਾਸ ਤੌਰ 'ਤੇ ਇਹਨਾਂ ਦਿਨਾਂ ਵਿੱਚ ਜਦੋਂ ਪੜ੍ਹਾਈ ਦਾ ਬਹੁਤ ਜ਼ੋਰ ਹੈ, ਐਕਸਟਰਾ ਕਲਾਸਿਸ ਲੱਗ ਰਹੀਆਂ ਹਨ, ਤਾਂ ਬੱਚੇ ਤਾਂ ਉਹਦਾ ਫਾਇਦਾ ਲੈ ਸਕਦੇ ਹੋ ਜੇ ਉਹ ਹਰ ਰੋਜ਼ ਸਕੂਲ ਆਉਣਗੇ ਤਾਂ। ਇਸ ਤੋਂ ਇਲਾਵਾ ਬੱਚਿਆਂ ਨੂੰ ਆਉਣ ਵਾਲੇ ਵਿੰਟਰ ਕੈਂਪ ਬਾਰੇ ਦੱਸਿਆ ਗਿਆ। ਪੇਰੈਂਟਸ ਦੇ ਕੋਲੋਂ ਸਹਿਮਤੀ ਵੀ ਲਈ ਗਈ ਕਿ ਉਹ ਵਿੰਟਰ ਕੈਂਪ ਦੇ ਵਿੱਚ ਉਹ ਐਕਸਟਰਾ ਕਲਾਸਿਸ ਜੋ ਲਗਾ ਰਹੇ ਹਨ, ਉਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਣਗੇ। ਅੱਜ ਦੇ ਪੀਟੀਐਮ ਦੇ ਵਿੱਚ ਵਿਸ਼ੇਸ਼ ਆਕਰਸ਼ਣ ਸਾਡਾ ਬਿਜ਼ਨਸ ਬਲਾਸਟਰ ਪ੍ਰੋਜੈਕਟ ਰਿਹਾ, ਜਿਹਦੇ ਵਿੱਚ ਕਿ ਬੱਚਿਆਂ ਨੇ ਆਪਣੇ ਕੀਤੇ ਹੋਏ ਪਿਛਲੇ ਸਾਲ ਦੇ ਅਤੇ ਇਸ ਸਾਲ ਦੇ ਕੰਮਾਂ ਦੀ ਪ੍ਰਦਰਸ਼ਨੀ ਲਗਾਈ। ਇਹਨਾਂ ਪ੍ਰਦਰਸ਼ਨੀਆਂ ਨੂੰ ਪੇਰੈਂਟਸ ਨੇ ਬੜੇ ਹੀ ਉਤਸ਼ਾਹ ਦੇ ਨਾਲ ਮਾਣਿਆ, ਵੇਖਿਆ ਅਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਬੱਚਿਆਂ ਨੇ ਆਪਣੀਆਂ ਬਣਾਈਆਂ ਹੋਈਆਂ ਕਲਾਕ੍ਰਿਤੀਆਂ ਦਿਖਾਈਆਂ। ਇਸ ਤੋਂ ਇਲਾਵਾ ਵੋਕੇਸ਼ਨਲ ਦੇ ਬੱਚਿਆਂ ਨੇ ਵੀ ਆਪਣੀਆਂ ਡਿਜ਼ਾਈਨ ਕੀਤੀਆਂ ਹੋਈਆਂ ਡਰੈਸਿਸ ਜਿਹੜੀਆਂ ਹਨ ਉਹ ਡਿਸਪਲੇ ਕੀਤੀਆਂ ਸੀ। ਉਹਨਾਂ ਦਾ ਇੱਕ ਵੱਖਰਾ ਸਟਾਲ ਲੱਗਾ ਹੋਇਆ ਸੀ ਅਤੇ ਪੇਰੈਂਟਸ ਨੇ ਇਹਨਾਂ ਡਿਜ਼ਾਈਨ ਕੀਤੀਆਂ ਹੋਈਆਂ ਡਰੈਸਿਸ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਅਤੇ ਉਹ ਮਤਲਬ ਹੈਰਾਨ ਹੋ ਰਹੇ ਸੀ ਕਿ ਇਹ ਛੋਟੀ ਉਮਰ ਦੇ ਬੱਚੇ ਜਿਹੜੇ ਹਨ, ਜੇ ਸਕੂਲ ਗੋਇੰਗ ਬੱਚੇ ਹਨ, ਉਹ ਇੱਕ ਪ੍ਰੋਪਰ ਡਰੈਸ ਡਿਜ਼ਾਈਨਰ ਵਾਂਗ ਕੰਮ ਕਰ ਰਹੇ ਹਨ। ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਬੱਚੇ ਜਿਹੜੇ ਹਨ ਇਹ ਅਰਨਿੰਗ ਵੀ ਕਰ ਰਹੇ ਹਨ, ਇਹ ਆਪਣਾ ਕੰਮ ਕਰਕੇ ਅਤੇ ਅੱਛੇ ਬਿਜ਼ਨਸ ਪਰਸਨ ਬਣਨ ਵੱਲ ਅੱਗੇ ਵੱਧ ਰਹੇ ਹਨ। ਪੇਰੈਂਟਸ ਨੇ ਬੜਾ ਉਤਸ਼ਾਹ ਦਿਖਾਇਆ। ਸਾਰੇ ਦੇ ਸਾਰੇ ਪੇਰੈਂਟਸ ਜਿਹੜੇ ਆ ਉਹ ਤਤਪਰ ਸੀ ਕਿ ਉਹ ਆਪਣਾ ਜਿਹੜਾ ਸਿਗਨੇਚਰ ਹੈ ਉਹ ਪੁੱਟ ਔਨ ਕਰ ਦੇਣ। ਅਸੀਂ ਇੱਕ ਸਿਗਨੇਚਰ ਚਾਰਟ ਬਣਾਇਆ ਹੋਇਆ ਸੀਗਾ। ਹਰ ਇੱਕ ਪੇਰੈਂਟਸ ਨੇ ਉਤਸ਼ਾਹ ਦਿਖਾਇਆ ਕਿ ਉਹ ਆਪਣਾ ਸਿਗਨੇਚਰ ਜ਼ਰੂਰ ਪੁੱਟ ਕਰਕੇ ਜਾਵੇ ਉਸ ਸਿਗਨੇਚਰ ਬੋਰਡ ਦੇ ਉੱਤੇ। ਇਸ ਤੋਂ ਇਲਾਵਾ ਸਕੂਲ ਵੱਲੋਂ ਤਿਆਰ ਕੀਤਾ ਹੋਇਆ ਬੈਂਡ ਜਿਹੜਾ ਸੀ ਉਹ ਉਹਨਾਂ ਨੇ ਬੜੇ ਬੜੇ ਆਨੰਦ ਦੇ ਨਾਲ ਉਹ ਉਹਨੂੰ ਮਾਣਿਆ ਉਸ ਬੈਂਡ ਨੂੰ ਅਤੇ ਬੱਚਿਆਂ ਦੀ ਭਰਪੂਰ ਸ਼ਲਾਘਾ ਕੀਤੀ। ਠੰਡ ਦੇ ਇਸ ਮੌਸਮ ਦੇ ਵਿੱਚ ਚਾਹ ਦੀਆਂ ਚੁਸਕੀਆਂ ਦਾ ਵੀ ਪੇਰੈਂਟਸ ਨੇ ਆਨੰਦ ਲਿਆ ਅਤੇ ਉਹਨਾਂ ਨੂੰ ਇੱਕ ਅਪਣੱਤ ਦਾ ਮਾਹੌਲ ਸਕੂਲ ਵੱਲੋਂ ਪ੍ਰਵਾਨ ਪ੍ਰੋਵਾਈਡ ਕੀਤਾ ਗਿਆ ਸੀ। ਇਸ ਮਾਹੌਲ ਨੂੰ ਉਹਨਾਂ ਨੇ ਬੜਾ ਅੱਛੇ ਤਰੀਕੇ ਦੇ ਨਾਲ ਇੰਜੋਏ ਕੀਤਾ ਅਤੇ ਮਾਣਿਆ। ਸਰਕਾਰ ਦੀ ਇੱਕ ਬਹੁਤ ਹੀ ਵੱਡੀ ਜੋ ਸਕੂਲ ਨੂੰ ਦੇਣ ਹੈ ਉਹ ਹੈ ਫ੍ਰੀ ਟਰਾਂਸਪੋਰਟ ਫੈਸਿਲਿਟੀ। ਬਹੁਤ ਸਾਰੇ ਪੇਰੈਂਟਸ ਦੀ ਇਹ ਮੰਗ ਸੀ ਕਿ ਸਾਰੇ ਦੇ ਸਾਰੇ ਬੱਚਿਆਂ ਨੂੰ ਹੀ ਇਹ ਫ੍ਰੀ ਟਰਾਂਸਪੋਰਟ ਫੈਸਿਲਿਟੀ ਜੋ ਪ੍ਰੋਵਾਈਡ ਕੀਤੀ ਜਾਵੇ, ਤਾਂ ਉਹਨਾਂ ਨੂੰ ਦੱਸਿਆ ਕਿ ਅਜੇ ਥੋੜ੍ਹੀਆਂ ਬੱਸਾਂ ਹਨ, ਨੀਅਰ ਫਿਊਚਰ ਦੇ ਵਿੱਚ ਹੋਰ ਬੱਸਾਂ ਆ ਰਹੀਆਂ ਹਨ ਅਤੇ ਜਲਦੀ ਹੀ ਸਾਰੇ ਬੱਚਿਆਂ ਨੂੰ ਟਰਾਂਸਪੋਰਟ ਫੈਸਿਲਿਟੀ ਦਿੱਤੀ ਜਾਏਗੀ। ਸੋ ਕੁੱਲ ਮਿਲਾ ਕੇ ਇਹ ਵਾਲੀ ਪੀਟੀਐਮ ਮੈਂ ਸਮਝਦੀ ਹਾਂ ਕਿ ਬਹੁਤ ਸਕਸੈਸਫੁਲ ਰਹੀ ਹੈ। ਜੋ ਅਸੀਂ ਪੇਰੈਂਟਸ ਨਾਲ ਗੱਲ ਕਰਨਾ ਚਾਹੁੰਦੇ ਸੀ, ਜੋ ਪੇਰੈਂਟਸ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਸੀ, ਅਸੀਂ ਦੋਵਾਂ ਧਿਰਾਂ ਨੇ ਰਲ ਮਿਲ ਕੇ, ਸਾਡਾ ਇੱਕ ਹੀ ਫੋਕਸ ਹੁੰਦਾ ਹੈ ਕਿ ਅਸੀਂ ਆਪਣੇ ਬੱਚੇ ਨੂੰ ਬਿਹਤਰ ਬਣਾਉਣਾ ਹੈ। ਸੋ ਪੇਰੈਂਟਸ ਨੇ ਅੱਜ ਭਰਪੂਰ ਰੂਪ ਦੇ ਵਿੱਚ ਸਕੂਲ ਦਾ ਸਾਥ ਦਿੱਤਾ। ਸੋ ਸਕੂਲ ਪੇਰੈਂਟਸ ਦਾ ਜਿੱਥੇ ਸਵਾਗਤ ਵੀ ਕਰਦਾ ਹੈ, ਉੱਥੇ ਧੰਨਵਾਦੀ ਵੀ ਹੈ। Thank you.